ਏ ਨਗਰ ਕੀਰਤਨ 1 ਮਾਰਚ ਨੂੰ ਗੁਰਦੁਆਰਾ ਗੁਬਸਰ ਸਾਹਿਬ ਸ੍ਰੀ ਮੁਕਸਰ ਸਾਹਿਬ ਤੋਂ ਆਰੰਭ ਹੋਇਆ ਸੀ ਤੇ ਅੱਜ 6 ਮਾਰਚ ਨੂੰ ਕਰਤਾਰਪੁਰ ਸਾਹਿਬ ਪਾਕਿਸਤਾਨ ਜਾ ਕੇ ਇਹਦੀ ਸਪੂਰਨਤਾ ਹੋ ਜਣੀ ਹੈ। ਸੰਗਤਾਂ ਦਾ ਬਹੁਤ ਦੇਖਿਆ ਜਾ ਰਿਹਾ 14ਵਾਂ ਨਗਰ ਕੀਰਤਨ। ਦੇਖੋ ਜੀ ਤੁਹਾਨੂੰ ਕੋ ਨਾਨਕ ਪਾਸ਼ਾ ਮਹਾਰਾਜ ਜੀ ਦਾ ਜੋ ਆਪਾਂ ਇਹ ਸਾਰਾ ਉਹਨਾਂ ਨੂੰ ਸਮਰਪਿਤ ਹੈ ਜੋ ਗੁਰੂ ਸਾਹਿਬ ਦੀ ਕਿਰਪਾ ਨਾਲ ਪ੍ਰੋਗਰਾਮ ਦਾ ਉਹ ਉਤਸ਼ਾਹ ਤੇ ਚੜ੍ਹਦੀ ਗੱਲ ਤਾਂ ਹੋਣੀ ਹੋਣੀ ਹੈ ਜੀ। 520 ਦਾ ਜਿਹੜਾ ਉਹ ਕਨਫਰਮੇਸ਼ਨ ਹੋਈ ਹੈ। ਬਿਲਕੁਲ ਬਿਲਕੁਲ ਬਹੁਤ ਉਧਰ ਵੀ ਜਿਹੜੀ ਸੰਗਤਾਂ ਉਹ ਵੇਟ ਕਰ ਰਹੀ ਹੈ। ਤੇ ਬੜੇ ਉਤਸ਼ਾਹ ਤੇ ਭਾਵਨਾ ਦੇ ਨਾਲ ਉਹ ਤਿਆਰੀ ਚ ਹੈ ਕੀ ਅਰਦਾਸ ਕਰਨ ਜਾ ਰਹੇ ਹੋ ਮੈਂ ਸੱਚੇ ਪਾਤਸ਼ਾਹ ਮਹਾਰਾਜ ਅਗੇ ਅਰਦਾਸ ਕਰਾਂਗੇ ਕਿ ਹਿੰਦੁਸਤਾਨ ਦੀ ਧਰਤੀ ਤੋਂ ਬੁਰਾਈਆਂ ਤੇ ਜੋ ਇਹ ਨਸ਼ਿਆਂ ਦੀਆਂ ਭੈੜੀਆਂ ਲਹਾਂਤਾਂ ਜੋ ਇਸ ਤਰ੍ਹਾਂ ਦੇ ਪੈਦਾ ਹੋ ਚੁੱਕੀਆਂ ਗੁਰੂ ਪਾਤਸ਼ਾਹ ਮਿਹਰ ਕਰਨ ਆਓ ਸੱਚੇ ਪਾਤਸ਼ਾਹ ਮਹਾਰਾਜ ਦੇ ਦੱਸੇ ਹੋਏ ਰਸਤੇ ਤੇ ਚੱਲ ਕੇ ਇਹਨਾਂ ਬੁਰਾਈਆਂ ਨੂੰ ਖਤਮ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਐ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਵਨ ਪਵਿੱਤਰ ਧਰਤੀ ਤੋਂ ਨਗਰ ਕੀਰਤਨ ਆਰੰਭ ਹੋਇਆ ਜੀ। ਅੱਛਾ ਜੀ। ਸ੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਦੇ ਵਿੱਚ ਇਸ ਦੀ ਜਿਹੜੀ ਸੰਪੂਰਨਤਾ ਹੋਣੀ ਹੈ ਇਹ ਚੜ੍ਹਦੇ ਪੰਜਾਬ ਤੋਂ ਲਹਿੰਦੇ ਪੰਜਾਬ ਦਾ ਇਹ ਨਗਰ ਕੀਰਤਨ ਨਹੀਂ ਜਿਹੜਾ ਜੱਥਾ ਜਾ ਰਿਹਾ ਜੀ ਕਰਤਾਰਪੁਰ ਸਾਹਿਬ ਦਰਸ਼ਨਾਂ ਵਾਸਤੇ ਇਹ ਗੁਰੂਕੀਆਂ ਦੀ ਹੰਸਿਕ ਫੌਜਾ ਮਿਸ਼ਲ ਸ਼ਹੀਦਾਂ ਤਰਨਾਂ ਧਾਲ ਸ੍ਰੀ ਬਾਬਾ ਬਕਾਲਾ ਸਾਹਿਬ ਸਿੰਘ ਸਾਹਿਬ ਜਸਦਾਰ ਬਾਬਾ ਜੋਗਾ ਸਿੰਘ ਜੀ ਦੀ ਉਹਨਾਂ ਦੀ ਰਹਿਨਮਾਈ ਹੇਠ ਇਹ ਟੀਮ ਜਿਹੜੀ ਹੈ ਕਰਤਾਰਪੁਰ ਸਾਹਿਬ ਪਾਕਿਸਤਾਨ ਦੇ ਵਿੱਚ ਅਰਦਾਸ ਲੈ ਕੇ ਜਾ ਰਹੀ ਹੈ। ਅਰਦਾਸ ਕਰੋ। ਇਹੀ ਅਰਦਾਸ ਸਰਬੱਤ ਦੇ ਭਲੇ ਵਾਸਤੇ। ਸਰਬੱਤ ਦੇ ਭਲੇ ਦੀ ਅਰਦਾਸ ਹੈ ਇਹੀ ਆ ਵੀ ਇਹ ਰਸਤਾ ਜਿਹੜਾ ਖੁੱਲ ਜੇ ਜਿਹੜੀ ਸੰਗਤ ਨੂੰ ਆਵਾਜ਼ ਆਈ ਇਹ ਦਰਸ਼ਨਾਂ ਦੇ ਵਾਸਤੇ ਸੁਖਾਲਾ ਹੋ ਜੇ ਸੌਖਾ ਹੋ ਜੇ ਥੋੜਾ ਜਿਹਾ। ਕਿਨਾ ਵੜੀ ਮੇਰਾ ਨਾਮ ਕੁਲਤਾਰ ਸਿੰਘ ਬਰਾੜਾ ਜੀ। ਕਿੰਨੇ ਦਿਨ ਲੱਗੇ ਪਾਕਿਸਤਾਨ ਜਾਣ ਲੱਗੇ ਔਰ ਕਿੰਤਰਾਂ ਦੇ ਸੰਗਤ ਨੂੰ ਉਤਸ਼ਾਹ। ਦੇਖੋ ਬਹੁਤ ਸੰਗਤ ਦੇ ਵਿੱਚ ਉਤਸ਼ਾਹ ਹੈ ਜੀ। ਸ੍ਰੀ ਮੁਕਤਸਰ ਤੋਂ ਸ਼ੁਰੂ ਹੋ ਕੇ ਨਗਰ ਕੀਰਤਨ ਅੱਜ ਜਿਹੜਾ ਪਾਪਾ ਨਾਨਕ ਤੋਂ ਰਵਾਨਗੀ ਹੋ ਰਹੀ ਹੈ। ਸ੍ਰੀ ਕਰਤਾਰਪੁਰ ਸਾਹਿਬ ਦੀ ਔਰ ਅਸੀਂ ਬੜੇ ਭਾਗਾ ਵਾਲੇ ਆ ਜੋ ਇਹ ਨਗਰ ਕੀਰਤਨ ਦੇ ਨਾਲ ਸੰਗਤ ਜਾ ਰਹੀ ਹੈ ਸੱਚੇ ਗੁਰੂ ਨਾਨਕ ਪਾਸ਼ਾ ਦੀ ਉਹ ਪਾਵਨ ਧਰਤੀ ਹੈ ਜਿਸ ਧਰਤੀ ਦੇ ਉੱਤੇ ਸੱਚੇ ਪਾਸ਼ਾ ਨੇ ਕੀਰਤ ਕਰਕੇ ਸਾਨੂੰ ਉਹ ਉਪਦੇਸ਼ ਦਿੱਤਾ ਸੀਗਾ ਨਾਮ ਜਪਣ ਵੰਡ ਛਕਣ ਤੇ ਗਿੱਤ ਕਰਨ ਦਾ ਔਰ ਅੱਜ ਉਹ ਧਰਤੀ ਤੇ ਜਾ ਕੇ ਅਸੀਂ ਆਪਦੇ ਆਪ ਨੂੰ ਬੜੇ ਭਾਗਾਲੇ ਸਮਝ ਰਹੇ ਆਂ ਔਰ ਉਧਰੋਂ ਵੀ ਸੰਗਤ ਦੇ ਚੜਾ ਦਿਸਾ ਹੈ ਜਦੋਂ ਕਤਾਰਪੁਰ ਸਾਹਿਬ ਕੋਰੀਡੋਰ ਤੇ ਉੱਥੋਂ ਜਾ ਕੇ ਉਧਰੋਂ ਪਾਲਕੀ ਸਾਹਿਬ ਉਧਰੋਂ ਆ ਰਹੇ ਆ ਇਧਰੋਂ ਗੁਰੂ ਸਾਹਿਬ ਦੋ ਉਹ ਪਾਲਕੀ ਸਾਹਿਬ ਤੇ ਕਤਾਰਪੁਰ ਸਾਹਿਬ ਲੈ ਕੇ ਜਾਵਾਂਗੇ ਔਰ ਸਾਰੀ ਸੰਗਤ ਨਾਲ ਜਾਊਗਾ ਇਹ ਨਗਰ ਕੀਰਤਨ 1 ਮਾਰਚ ਨੂੰ ਗੁਰਦੁਆਰਾ ਗੁਬਸਰ ਸਾਹਿਬ ਸ੍ਰੀ ਮੁਕਸਰ ਸਾਹਿਬ ਤੋਂ ਆਰੰਭ ਹੋਇਆ ਸੀ ਤੇ ਅੱਜ 6 ਮਾਰਚ ਨੂੰ ਕਰਤਾਰਪੁਰ ਸਾਹਿਬ ਪਾਕਿਸਤਾਨ ਜਾ ਕੇ ਇਹਦੀ ਸਪੂਰਨਤਾ ਹੋ ਜਣੀ ਹੈ ਸੰਗਤਾਂ ਬਹੁਤ ਦੇਖਿਆ ਜਾ ਰਿਹਾ 14ਵਾਂ ਨਗਰ ਕੀਰਤਨ ਦੇਖੋ ਜੀ ਤੁਹਾਨੂੰ ਕੋ ਨਾਨਕ ਪਾਸ਼ਾ ਮਹਾਰਾਜ ਜੀ ਦਾ ਜੋ ਆਪਾਂ ਇਹ ਸਾਰਾ ਉਹਨਾਂ ਨੂੰ ਸਮਰਪਿਤ ਹੈ ਜੋ ਗੁਰੂ ਸਾਹਿਬ ਦੀ ਕਿਰਪਾ ਨਾਲ ਪ੍ਰੋਗਰਾਮ ਦਾ ਉਹ ਉਤਸ਼ਾਹ ਤੇ ਚੜ੍ਹਦੀ ਗੱਲ ਤਾਂ ਹੋਣੀ ਹੋਣੀ ਹੈ ਜੀ 520 ਦਾ ਜਿਹੜਾ ਉਹ ਕਨਫਰਮੇਸ਼ਨ ਹੋਈ ਹੈ ਬਿਲਕੁਲ ਬਿਲਕੁਲ ਬਹੁਤ ਉਧਰ ਵੀ ਜਿਹੜੀ ਸੰਗਤਾਂ ਉਹ ਵੇਟ ਕਰ ਰਹੀ ਹੈ ਤੇ ਬੜੇ ਉਤਸ਼ਾਹ ਤੇ ਭਾਵਨਾ ਦੇ ਨਾਲ ਉਹ ਤਿਆਰੀ ਚ ਹੈ ਕੀ ਅਰਦਾਸ ਕਰਨ ਜਾ ਰਹੇ ਹੋ ਮੈਂ ਸੱਚੇ ਪਾਤਸ਼ਾਹ ਮਹਾਰਾਜ ਅਗੇ ਅਰਦਾਸ ਕਰਾਂਗੇ ਕਿ ਹਿੰਦੁਸਤਾਨ ਦੀ ਧਰਤੀ ਤੋਂ ਬੁਰਾਈਆਂ ਤੇ ਜੋ ਇਹ ਨਸ਼ਿਆਂ ਦੀਆਂ ਭੈੜੀਆਂ ਲਹਾਂਤਾਂ ਜੋ ਇਸ ਤਰ੍ਹਾਂ ਦੇ ਪੈਦਾ ਹੋ ਚੁੱਕੀਆਂ ਗੁਰੂ ਪਾਤਸ਼ਾਹ ਮਿਹਰ ਕਰਨ ਆਓ ਸੱਚੇ ਪਾਤਸ਼ਾਹ ਮਹਾਰਾਜ ਦੇ ਦੱਸੇ ਹੋਏ ਰਸਤੇ ਤੇ ਚੱਲ ਕੇ ਇਹਨਾਂ ਬੁਰਾਈਆਂ ਨੂੰ ਖਤਮ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਐਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਵਨ ਪਵਿੱਤਰ ਧਰਤੀ ਤੋਂ ਨਗਰ ਕੀਰਤਨ ਆਰੰਭ ਹੋਇਆ ਜੀ। ਅੱਛਾ ਜੀ। ਸ੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਦੇ ਵਿੱਚ ਇਸ ਦੀ ਜਿਹੜੀ ਸੰਪੂਰਨਤਾ ਹੋਣੀ ਹੈ ਇਹ ਚੜ੍ਹਦੇ ਪੰਜਾਬ ਤੋਂ ਲਹਿੰਦੇ ਪੰਜਾਬ ਦਾ ਇਹ ਨਗਰ ਕੀਰਤਨ ਨਹੀਂ ਜਿਹੜਾ ਜਥਾ ਜਾ ਰਿਹਾ ਜੀ ਕਰਤਾਰਪੁਰ ਸਾਹਿਬ ਦਰਸ਼ਨਾਂ ਵਾਸਤੇ ਇਹ ਗੁਰੂਕੀਆਂ ਦੀ ਹੰਸਿਕ ਫੌਜਾ ਮਿਸ਼ਲ ਸ਼ਹੀਦਾਂ ਤਰਨਾਂ ਧਾਲ ਸ੍ਰੀ ਬਾਬਾ ਬਕਾਲਾ ਸਾਹਿਬ ਸਿੰਘ ਸਾਹਿਬ ਜਸ ਜੀਦਾਰ ਬਾਬਾ ਜੋਗਾ ਸਿੰਘ ਜੀ ਦੀ ਉਹਨਾਂ ਦੀ ਰਹਿਨਮਾਈ ਹੇਠ ਇਹ ਟੀਮ ਜਿਹੜੀ ਹੈ ਕਰਤਾਰਪੁਰ ਸਾਹਿਬ ਪਾਕਿਸਤਾਨ ਦੇ ਵਿੱਚ ਅਰਦਾਸ ਲੈ ਕੇ ਜਾ ਰਹੀ ਹੈ। ਅਰਦਾਸ ਕਰੋ। ਇਹੀ ਅਰਦਾਸ ਸਰਬੱਤ ਦੇ ਭਲੇ ਵਾਸਤੇ। ਸਰਬੱਤ ਦੇ ਭਲੇ ਦੀ ਅਰਦਾਸ ਹੈ ਇਹੀ ਆ ਕਿ ਇਹ ਰਸਤਾ ਜਿਹੜਾ ਖੁੱਲ ਜੇ ਜਿਹੜੀ ਸੰਗਤ ਨੂੰ ਆਵਾਜ਼ ਆਈ ਇਹ ਦਰਸ਼ਨਾਂ ਦੇ ਵਾਸਤੇ ਸੁਖਾਲਾ ਹੋ ਜੇ ਸੌਖਾ ਹੋ ਜੇ ਥੋੜਾ ਜਿਹਾ। ਕਿਨਵਾੜੀ ਮੇਰਾ ਨਾਮ ਕੁਲਤਾਰ ਸਿੰਘ ਬਰਾੜਾ ਜੀ। ਮੈਨਾਂ ਜਾਓਗੇ ਕਿੰਨੇ ਦਿਨ ਲੱਗੇ ਪਾਕਿਸਤਾਨ ਜਾਣ ਲੱਗੇ ਆਂ ਔਰ ਕਿੰਤਰਾਂ ਦੇ ਸੰਗਤ ਨੂੰ ਉਤਸ਼ਾਹ। ਦੇਖੋ ਬਹੁਤ ਸੰਗਤ ਦੇ ਵਿੱਚ ਉਤਸ਼ਾਹ ਹੈ ਜੀ। ਸ੍ਰੀ ਮੁਕਤਸਰ ਤੋਂ ਸ਼ੁਰੂ ਹੋ ਕੇ ਨਗਰ ਕੀਰਤਨ ਅੱਜ ਜਿਹੜਾ ਬਾਬਾ ਨਾਨਕ ਤੋਂ ਰਵਾਨਗੀ ਹੋ ਰਹੀ ਹੈ। ਸ੍ਰੀ ਕਰਤਾਰਪੁਰ ਸਾਹਿਬ ਦੀ ਔਰ ਅਸੀਂ ਬੜੇ ਭਾਗਾ ਵਾਲੇ ਆ ਜੋ ਇਹ ਨਗਰ ਕੀਰਤਨ ਦੇ ਨਾਲ ਸੰਗਤ ਜਾ ਰਹੀ ਹੈ ਸੱਚੇ ਗੁਰੂ ਨਾਨਕ ਪਾਸ਼ਾ ਦੀ ਉਹ ਪਾਵਨ ਧਰਤੀ ਹੈ ਜਿਸ ਧਰਤੀ ਦੇ ਉੱਤੇ ਸੱਚੇ ਪਾਸ਼ਾ ਨੇ ਕੀਰਤ ਕਰਕੇ ਸਾਨੂੰ ਉਹ ਉਪਦੇਸ਼ ਦਿੱਤਾ ਸੀਗਾ ਨਾਮ ਜਪਣ ਵੰਡ ਛਕਣ ਤੇ ਗਿੱਤ ਕਰਨ ਦਾ ਔਰ ਅੱਜ ਉਹ ਧਰਤੀ ਤੇ ਜਾ ਕੇ ਅਸੀਂ ਆਪਦੇ ਆਪ ਨੂੰ ਬੜੇ ਭਾਗਾਲੇ ਸਮਝ ਰਹੇ ਆਂ ਔਰ ਉਧਰੋਂ ਵੀ ਸੰਗਤ ਵਿੱਚ ਬੜਾ ਦਸ਼ਾ ਹੈ ਜਦੋਂ ਕਤਾਰਪੁਰ ਸਾਹਿਬ ਕੋਰੀਡੋਰ ਤੇ ਉੱਥੋਂ ਜਾ ਕੇ ਉਧਰੋਂ ਪਾਲਕੀ ਸਾਹਿਬ ਉਧਰੋਂ ਆ ਰਹੇ ਆ ਇਧਰੋਂ ਗੁਰੂ ਸਾਹਿਬ ਦੋ ਉਹ ਪਾਲਕੀ ਸਾਹਿਬ ਤੇ ਕਤਾਰਪੁਰ ਸਾਹਿਬ ਲੈ ਕੇ ਜਾਵਾਂਗੇ ਔਰ ਸਾਰੀ ਸੰਗਤ 拿走。